ਦੋਸਤੋ, ਨਵੰਬਰ ਮਹੀਨੇ ਦਾ ਅੱਜ ਪੰਜਵਾਂ ਦਿਨ ਆ ਤੇ ਸੂਬੇ ਦੇ ਵਿੱਚ ਜੋ ਅਮਨ ਕਾਨੂੰਨ ਦੇ ਹਾਲਾਤ ਨੇ, ਉਹ ਉਹਦੇ ਬਾਰੇ ਪੋਸਟ ਆ ਇਹ। ਤੇ ਖਬਰਾਂ ਮੈਂ ਲਾਈਆਂ ਨੇ ਕਲਿੱਪ ਕੱਟ ਕੇ ਪੰਜਾਬੀ ਟ੍ਰਿਬਿਊਨ ਦੀ। ਪੰਜਾਂ ਦਿਨਾਂ ਦੇ ਵਿੱਚੋਂ ਚਾਰ ਦਿਨ ਕਿਤੇ ਨਾ ਕਿਤੇ ਹੱਤਿਆ ਹੋ ਰਹੀ ਆ ਗੋਲੀਆਂ ਦੇ ਨਾਲ, ਹਥਿਆਰਾਂ ਦੇ ਨਾਲ। ਜਗਰਾਉਂ ਦੇ ਵਿੱਚ ਇੱਕ ਇੱਕ ਨਵੰਬਰ ਨੂੰ, ਫਿਰ ਪੰਜ ਨਵੰਬਰ ਨੂੰ ਮਾਨਕੀ ਪਿੰਡ ਸਮਰਾਲਾ ਮੇਰਾ ਇਲਾਕਾ ਆ, ਉੱਥੇ ਤੇਈਆਂ ਸਾਲਾਂ ਦਾ ਮੁੰਡਾ ਕਬੱਡੀ ਦਾ ਖਿਡਾਰੀ ਤੇ ਉਹਨੂੰ ਗੋਲੀਆਂ ਮਾਰ ਕੇ ਮਾਰਿਆ। ਤੇਜ਼ ਧਾਰ ਹਥਿਆਰ ਨਾਲ ਨੌਜਵਾਨ ਦਾ ਕਤਲ, ਬਟਾਲਾ 'ਚ ਗੋਲੀਆਂ ਮਾਰ ਕੇ ਨੌਜਵਾਨ ਦੀ ਹੱਤਿਆ। ਠੀਕ ਹੈ ਜੀ। ਤੇ ਇੱਧਰ ਇੱਕ ਮੈਂ ਕਲਿੱਪ ਕੱਟ ਕੇ ਲਾਇਆ ਵੀ ਇਹ ਜਿਹੜਾ ਸੂਬੇ ਦਾ ਮੁੱਖ ਮੰਤਰੀ ਆ ਤੇ ਉਹ ਕਬੱਡੀ ਦਾ ਕਹਿੰਦਾ, ਉਹ ਕਬੱਡੀ ਖੇਡ ਰਿਹਾ ਹੈਗਾ ਆ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ। ਅੱਸੀ ਹਜ਼ਾਰ ਸੂਬੇ 'ਚ ਪੁਲਿਸ ਦੀ ਨਫਰੀ ਆ ਤੇ ਵੀਹ ਡੀਜੀਪੀ ਨੇ, ਸਭ ਤੋਂ ਵੱਧ ਇੰਡੀਆ ਦੇ ਵਿੱਚ, ਡਾਇਰੈਕਟਰ ਜਨਰਲ ਆਫ ਪੁਲਿਸ। ਤੇ ਇਹ ਸਾਰੇ ਦੇ ਸਾਰਾ ਤੰਤਰ ਫੇਲ ਹੋ ਚੁੱਕਿਆ ਆ। ਹਾਲਾਤ ਪਹਿਲਾਂ ਨਾਲੋਂ ਵੀ ਮਾੜੇ ਹੋ ਗਏ ਨੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ। ਤੇ ਇਹ ਕਿੰਨੇ ਕੁ ਸੀਰੀਅਸ ਨੇ, ਇਹ ਤੁਹਾਡੇ ਸਾਹਮਣੇ ਨੇ ਹਾਲਾਤ। ਧੰਨਵਾਦ।